ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਆਪਾਂ ਝੋਨੇ ਦੀਆਂ ਵੱਖ-ਵੱਖ ਵੈਰਾਈਟੀਆਂ ਜਾਂ ਬਾਸਮਤੀ ਦੀਆਂ, ਜਿਵੇਂ 1509, 1847, 1121, 1718, 1692 ਨੂੰ, ਇਹਨਾਂ ਨੂੰ ਕਿੰਨੇ ਦਿਨਾਂ ਦੇ ਵਿੱਚ ਆਪਾਂ ਨੂੰ ਲਾਸਟ ਯੂਰੀਆ, ਯਾਨੀ ਕਿ ਆਖਰੀ ਯੂਰੀਆ ਖਾਦ ਆਪਾਂ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਜਿਹੜੀ ਯੂਰੀਆ ਖਾਦ ਹੈ, ਜੇਕਰ ਆਪਾਂ ਜ਼ਿਆਦਾ ਅਗੇਤੀ ਪਾ ਦਿੰਦੇ ਹਾਂ ਤਾਂ ਫਿਰ ਵੀ ਆਪਣਾ ਨੁਕਸਾਨ ਹੈ, ਕਿਉਂਕਿ ਝਾੜ ਘਟੇਗਾ। ਜੇਕਰ ਆਪਾਂ ਜ਼ਿਆਦਾ ਲੰਮਾ ਸਮਾਂ ਲੈ ਕੇ ਜਾਂਦੇ ਹਾਂ, ਫਿਰ ਵੀ ਨੁਕਸਾਨ ਹੈ, ਕਿਉਂਕਿ ਜੇਕਰ ਜ਼ਿਆਦਾ ਲੰਮਾ ਸਮਾਂ ਲੈ ਕੇ ਜਾਂਦੇ ਹਾਂ ਤਾਂ ਇਹਦੇ ਨਾਲ ਵੀ ਆਪਣਾ ਝਾੜ 'ਤੇ ਫਰਕ ਪਵੇਗਾ, ਆਪਣੇ ਫੋਕ ਬਣੇਗੀ ਤੇ ਦੂਜਾ ਜਿਹੜਾ ਬਿਮਾਰੀਆਂ ਦਾ ਅਟੈਕ ਜ਼ਿਆਦਾ ਹੋਵੇਗਾ, ਕਿਉਂਕਿ ਜਦੋਂ ਜ਼ਿਆਦਾ ਲੰਮਾ ਸਮੇਂ ਆਪਾਂ ਯੂਰੀਆ ਖਾਦ ਪਾਉਂਦੇ ਹਾਂ, ਜਿਹੜੀ ਫਸਲ ਆਪਣੀ ਕੱਚੀ ਰਹਿੰਦੀ ਹੈ, ਇਹ ਜਿਹੜੀ ਆਪਣੀ ਪੱਕਣ ਦੇ ਵਿੱਚ ਵੀ ਦਿੱਕਤ ਆਉਂਦੀ, ਜ਼ਿਆਦਾ ਸਮਾਂ ਲੈਂਦੀ ਹੈ, ਝੋਨੇ ਵਿੱਚ ਫੋਕ ਵੀ ਜ਼ਿਆਦਾ ਬਣਦੀ ਹੈ ਤੇ ਜਿਹੜਾ ਬਿਮਾਰੀਆਂ ਦਾ ਅਟੈਕ ਵੀ, ਜਿਵੇਂ ਪੱਤਾ ਲਪੇਟ, ਗੋਭ ਦੀ ਸੁੰਡੀ ਤੇ ਜਾਂ ਜਿਵੇਂ ਆਪਣਾ ਤੇਲਾ ਕਹਿ ਦਿੰਦੇ, ਜ਼ਿਆਦਾ ਅਟੈਕ ਆਉਂਦਾ। ਤੇ ਅੱਜ ਦੀ ਵੈਰਾਈਟੀਆਂ ਜਿਹੜੀਆਂ ਵੈਰਾਈਟੀਆਂ ਆਪਣੀਆਂ 115 ਦਿਨਾਂ ਤੋਂ ਲੈ ਕੇ 120 ਦਿਨ ਲਈ ਸਮਾਂ ਲੈਂਦੀਆਂ ਨੇ, ਜਿਹਦੇ ਵਿੱਚ ਆਪਣੀ PR 126 wreaty ਹੈ, 1509, 1847, 1692 ਜਾਂ ਹੋਰ ਵੀ ਕੋਈ ਹਾਈਬ੍ਰਿਡ ਵੈਰਾਈਟੀ ਹੈ। ਇਹਨਾਂ ਜਿਹੜੀ ਵੈਰਾਈਟੀਆਂ ਦੀ ਆਪਾਂ ਯੂਰੀਆ ਖਾਦ ਜਿਹੜੀ ਲਾਸਟ ਆਪਾਂ ਡੋਜ਼ 30 ਤੋਂ 32 ਦਿਨਾਂ ਦੇ ਵਿੱਚ ਤੱਕ ਪੂਰੀ ਕਰਨੀ ਚਾਹੀਦੀ ਹੈ ਆਖਰੀ ਯੂਰੀਆ ਖਾਦ। ਤੇ ਜਿਹੜਾ ਆਪਾਂ ਆਖਰੀ ਯੂਰੀਆ ਖਾਦ ਪਾਉਣੀ, ਜਿਵੇਂ PR 126 variety ਨੂੰ ਪਾਉਣੀ ਹੈ, ਇਹਨੂੰ ਜਿਹੜੀ ਆਖਰੀ ਯੂਰੀਆ ਆਪਾਂ 25 ਕਿਲੋ ਤੋਂ ਲੈ ਕੇ, ਯਾਨੀ ਕਿ ਅੱਧੇ ਬੈਗ ਤੋਂ ਲੈ ਕੇ ਆਪਾਂ 30 ਕਿਲੋ ਤੱਕ ਆਪਾਂ ਯੂਰੀਆ ਖਾਦ ਪਾਉਣੀ ਹੈ, ਕਿਉਂਕਿ ਜੇਕਰ ਆਪਾਂ ਲਾਸਟ ਜਿਹੜੀ ਡੋਜ਼, ਆਪਣੀ ਲਾਸਟ ਮਾਤਰਾ ਇੱਕ ਬੈਗ ਆਪਾਂ ਪੂਰਾ ਪਾਉਣੇ ਆ, ਇਹਦੇ ਨਾਲ ਜਿਹੜੀ ਆਪਣੀ ਫਸਲ ਜ਼ਿਆਦਾ ਕੱਚੀ ਹੁੰਦੀ ਹੈ, ਉਦੋਂ ਆਪਣੀ ਜਿਹੜੀ ਫਸਲ ਇਹ ਹਾਈਟ ਵੀ ਕਰ ਰਹੀ ਹੁੰਦੀ ਹੈ ਤੇ ਜਿਹੜੀ ਫਸਲ ਕੱਚੀ ਹੋਣ ਦੇ ਕਾਰਨ ਫਿਰ ਆਪਣੇ ਜਿਹੜੇ ਬਿਮਾਰੀਆਂ ਦਾ ਅਟੈਕ ਜ਼ਿਆਦਾ ਆਉਂਦਾ ਹੈ। ਤੇ ਇਹਨਾਂ ਕਿਸਮਾਂ ਨੂੰ ਆਪਾਂ ਲਾਸਟ ਯੂਰੀਆ ਅੱਧਾ ਬੈਗ ਪਾਉਣੀ, ਅੱਧੇ ਬੈਗ ਤੋਂ ਲੈ ਕੇ ਆਪਾਂ 30 ਕਿਲੋ ਤੱਕ ਪਾ ਸਕਦੇ ਹਾਂ, ਜਿਹੜੀ ਵੈਰਾਈਟੀਆਂ 115 ਦਿਨਾਂ ਤੋਂ ਲੈ ਕੇ 120 ਦਿਨਾਂ ਦੇ ਵਿੱਚ ਸਮਾਂ ਲੈਂਦੀਆਂ ਨੇ, ਜਿਵੇਂ ਆਪਣੀ ਝੋਨੇ ਦੇ ਵਿੱਚ PR 126 variety ਆ ਗਈ ਹੈ। ਤੇ ਇਸ ਤੋਂ ਬਾਅਦ ਜਿਹੜੀਆਂ ਦੂਜੀਆਂ ਵੈਰਾਈਟੀਆਂ ਨੇ, ਜਿਹੜਾ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ, ਯਾਨੀ ਕਿ 155 ਦਿਨਾਂ ਤੋਂ ਲੈ ਕੇ 160 ਦਿਨ, ਜਿਹਦੇ ਵਿੱਚ 1401 ਏ, ਪੀਲੀ ਫੂਸਾ, ਫੂਸਾ 44 ਏ, 1401 ਮੁੱਛਲ ਆ ਜਾਂਦੀ ਏ। ਜਿਹੜੇ ਇਹਨਾਂ ਵੈਰਾਈਟੀਆਂ ਦੀ ਜਿਹੜੀ ਆਖਰੀ ਡੋਜ਼ ਆਪਾਂ ਨੂੰ 45 ਦਿਨਾਂ ਤੋਂ ਲੈ ਕੇ 48 ਦਿਨਾਂ ਤੱਕ ਪੂਰੀ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜਾ ਨਾਈਟ੍ਰੋਜਨ ਤੱਤ ਏ, ਜੇਕਰ ਆਪਾਂ ਜ਼ਿਆਦਾ ਅਗੇਤਾ ਪੂਰੀ ਕਰਦੇ ਹਾਂ ਤੇ ਜਦੋਂ ਉਹਦੀ ਸਟੇਜ, ਜਦੋਂ ਉਸ ਨੂੰ ਨਾਈਟ੍ਰੋਜਨ ਤੱਤ ਚਾਹੀਦਾ, ਜਦੋਂ ਆਪਣੀ ਮੁੰਜਰ ਬਣਨੀ ਹੁੰਦੀ ਹੈ, ਡਿਵੈਲਪਮੈਂਟ ਹੋਣੀ ਹੁੰਦੀ, ਜੇਕਰ ਉਦੋਂ ਨਾਈਟ੍ਰੋਜਨ ਦੀ ਘਾਟ ਆਉਂਦੀ ਹੈ ਤੇ ਆਪਣਾ ਝਾੜ ਤੇ ਕਾਫੀ ਫਰਕ ਪੈਂਦਾ। ਤੇ ਜਿਹੜੀਆਂ ਇਹਨਾਂ ਵੈਰਾਈਟੀਆਂ ਦੀ ਜਿਹੜੀ ਆਪਣੀ ਪੀਲੀ ਫੂਸਾ 44, 1401 ਮੁੱਛਲ ਏ, ਇਹਨਾਂ ਦੀ ਆਪਾਂ ਲਾਸਟ ਯੂਰੀਆ, ਜਿਹੜੀ ਆਖਰੀ ਯੂਰੀਆ ਖਾਦ ਆਪਾਂ ਨੂੰ 45 ਦਿਨਾਂ ਤੋਂ ਲੈ ਕੇ 48 ਦਿਨਾਂ ਤੱਕ ਪੂਰੀ ਕਰਨੀ ਚਾਹੀਦੀ ਆਪਾਂ ਨੂੰ। ਤੇ ਇਸ ਤੋਂ ਅਗਲੀਆਂ ਵੈਰਾਈਟੀਆਂ ਆਉਂਦੀਆਂ, ਜਿਹੜੀਆਂ ਕਿ ਵੈਰਾਈਟੀਆਂ ਆਪਣੀਆਂ 1121 ਏ, 1718, 1885 ਏ, ਜਾਂ ਜਿਹੜੀ ਆਪਣੀ 28P67 ਕਪੋਇਨਰ ਹਾਈਬ੍ਰਿਡ ਵੈਰਾਈਟੀਆਂ ਆਉਂਦੀਆਂ ਨੇ, ਜਾਂ ਹੋਰ ਵੀ ਕੋਈ ਹਾਈਬ੍ਰਿਡ ਵੈਰਾਈਟੀਆਂ ਨੇ, ਜਾਂ ਜਿਵੇਂ ਆਪਣੀਆਂ PR 131 wreaty, supreme 110 variety. ਵੈਸੇ ਆਪਾਂ ਇਹਦੀ ਵੀ ਅੱਗੇ ਵੀਡੀਓ ਅਪਲੋਡ ਕਰ ਚੁੱਕੇ ਹਾਂ ਦੋਨਾਂ ਵੈਰਾਈਟੀਆਂ ਦੀ।
ਤੇ ਬਾਕੀ ਵੀ ਵੈਰਾਈਟੀਆਂ 135 ਦਿਨਾਂ ਤੋਂ ਲੈ ਕੇ 140 ਦਿਨ ਵੈਰਾਈਟੀਆਂ ਲੈਂਦੀਆਂ ਨੇ, ਇਹਨਾਂ ਦੇ ਲਗਭਗ ਸਮਾਂ ਹੁੰਦਾ। ਬਾਕੀ ਜ਼ਮੀਨ ਦੇ ਹਿਸਾਬ ਦੇ ਨਾਲ ਕੁਝ ਦਿਨ ਵੱਧ ਘੱਟ ਹੋ ਸਕਦੇ ਨੇ। ਇਹਨਾਂ ਵੈਰਾਈਟੀਆਂ ਦਾ ਜਿਹੜਾ ਆਪਣੀ ਯੂਰੀਆ ਖਾਦ ਆਪਾਂ ਨੂੰ 38 ਦਿਨਾਂ ਤੋਂ ਲੈ ਕੇ 40 ਦਿਨਾਂ ਤੱਕ ਪੂਰੀ ਕਰਨੀ ਚਾਹੀਦੀ ਹੈ। ਇਸ ਤੋਂ ਪਹਿਲਾਂ ਨਹੀਂ ਪੂਰੀ ਕਰਨੀ ਚਾਹੀਦੀ, ਨਾ ਹੀ ਇਹਨਾਂ ਤੋਂ ਦਿਨਾਂ ਤੋਂ ਬਾਅਦ ਆਪਾਂ ਨੂੰ ਯੂਰੀਆ ਖਾਦ ਪਾਉਣੀ ਚਾਹੀਦੀ ਹੈ, ਕਿਉਂਕਿ ਜੇਕਰ ਆਪਾਂ ਪਾਵਾਂਗੇ ਤਾਂ ਆਪਾਂ ਬਿਮਾਰੀਆਂ ਦਾ ਅਟੈਕ ਜ਼ਿਆਦਾ ਹੋਵੇਗਾ, ਫੋਕ ਬਣੇਗੀ। ਤੇ ਇਹਨਾਂ ਵੈਰਾਈਟੀਆਂ ਦੀ ਜਿਹੜੀ ਯੂਰੀਆ ਖਾਦ ਆਪਾਂ ਨੂੰ 38 ਦਿਨਾਂ ਤੋਂ ਲੈ ਕੇ 40 ਦਿਨਾਂ ਤੱਕ ਪੂਰੀ ਕਰਨੀ ਚਾਹੀਦੀ ਹੈ। ਇਹ ਵੈਰਾਈਟੀ ਜਿਹੜਾ ਸਮਾਂ 135 ਦਿਨਾਂ ਤੋਂ ਲੈ ਕੇ 140 ਦਿਨ ਲੈਂਦੀਆਂ ਨੇ। ਇਹਨਾਂ ਵਿੱਚ 28P67 ਜਿਹੜਾ ਹਾਈਬ੍ਰਿਡ ਵੈਰਾਈਟੀ, ਉਹ ਵੀ ਇਹਨਾਂ ਦੇ ਵਿੱਚ ਆਉਂਦੀ ਹੈ। ਤੇ ਬਾਕੀ ਵੈਰਾਈਟੀਆਂ ਜਿਵੇਂ PS 26 variety, ਇਹਨਾਂ ਨੂੰ 30 ਤੋਂ 32 ਦਿਨਾਂ ਦੇ ਵਿੱਚ ਪੂਰੀ ਕਰਨੀ ਚਾਹੀਦੀ ਹੈ। ਤੇ ਜਿਹੜੀ ਵੀ ਆਪਾਂ ਲਾਸਟ ਯੂਰੀਆ ਖਾਦ ਪਾਉਣੀ ਹੈ, ਇਹ ਆਪਾਂ ਅੱਧੇ ਬੈਗ ਤੋਂ ਲੈ ਕੇ 30 ਕਿਲੋ ਤੱਕ ਪਾਉਣੀ ਚਾਹੀਦੀ ਹੈ, ਕਿਉਂਕਿ ਜੇਕਰ ਜ਼ਿਆਦਾ ਆਪਾਂ ਇੱਕ ਬੈਗ ਪੂਰਾ ਪਾਵਾਂਗੇ, ਇਹਦੇ ਨਾਲ ਆਪਣਾ ਨੁਕਸਾਨ ਹੈ, ਫੋਕ ਬਣੇਗੀ, ਫਸਲ ਜ਼ਿਆਦਾ ਕੱਚੀ ਹੁੰਦੀ, ਜਿਹਦੇ ਨਾਲ ਜਿਹੜਾ ਆਪਣਾ ਬਿਮਾਰੀਆਂ ਦਾ ਅਟੈਕ ਜਲਦੀ ਆਉਂਦਾ ਤੇ ਜ਼ਿਆਦਾ ਆਉਂਦਾ, ਕਿਉਂਕਿ ਫਸਲ ਕੱਚੀ ਹੋਣ ਦੇ ਨਾਲ ਪੱਤਾ ਲਪੇਟ ਵੀ ਜ਼ਿਆਦਾ ਆਉਂਦੀ, ਗੋਭੀ ਸੁੰਡੀ ਦਾ ਜ਼ਿਆਦਾ ਅਟੈਕ ਆਉਂਦਾ। ਇਸ ਕਰਕੇ ਆਪਾਂ ਨੂੰ ਜਿਹੜੀ ਲਾਸਟ ਯੂਰੀਆ ਡੋਜ਼ ਆਪਾਂ ਨੂੰ ਅੱਧੇ ਬੈਗ ਤੋਂ ਲੈ ਕੇ 30 ਕਿਲੋ ਯੂਰੀਆ ਖਾਦ ਪਾਉਣੀ ਚਾਹੀਦੀ ਹੈ। ਜਿਹੜੀ ਹੁਣ ਯੂਰੀਆ ਖਾਦ ਆਪਾਂ ਦਿਨ ਦੱਸੇ ਵੀ ਇੰਨੇ ਦਿਨਾਂ ਤੇ ਆਪਾਂ ਨੂੰ ਪਾਉਣੀ ਚਾਹੀਦੀ, ਇਹਦੇ ਪਿੱਛੇ ਆਪਣਾ ਇਹ ਵੀ ਕਾਰਨ ਕੀ ਹੈ? ਇਹ ਕਾਰਨ ਕਿ ਜਿਵੇਂ ਹੁਣ ਆਪਣੀਆਂ ਵੈਰਾਈਟੀਆਂ ਨੇ, 135 ਦਿਨਾਂ ਤੋਂ ਲੈ ਕੇ 140 ਦਿਨਾਂ ਤੱਕ ਵੈਰਾਈਟੀਆਂ ਨੇ ਜਾਂ ਹੋਰ ਦਿਨਾਂ ਦੀਆਂ ਵੈਰਾਈਟੀਆਂ ਨੇ, ਉਹਨਾਂ ਦੇ ਇੱਕ ਆਪਣੇ ਨਿਸ਼ਚਿਤ ਦਿਨ ਤੇ ਜਾਂ 5 ਤੋਂ 10 ਦਿਨ ਦੇ, 5 ਤੋਂ 7 ਦਿਨਾਂ ਦੇ ਵਿਚਾਲੇ ਇੱਕ ਪੈਨਿਕਾ ਸਟੇਜ ਆਉਂਦੀ ਹੈ। ਜੇਕਰ ਉਹ ਪੈਨਿਕਾ ਸਟੇਜ ਤੇ ਜਦੋਂ ਆਉਂਦੀ, ਉਸ ਟਾਈਮ ਇਹ ਹੁੰਦਾ ਕੀ ਹੈ ਕਿ ਆਪਣੇ ਜਿਹੜੀ ਝੋਨੇ ਦੀ ਗੋਭ ਦੇ ਵਿੱਚ, ਝੋਨੇ ਦੀ ਨਾਲੀ ਦੇ ਵਿੱਚ ਇੱਕ ਨਿੱਕਾ ਜਿਹਾ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਤਕਰੀਬਨ ਆਪਣੇ ਜੇਕਰ ਆਪਾਂ ਸਹੀ ਸਮੇਂ ਤੇ ਯੂਰੀਆ ਖਾਦ ਪੂਰੀ ਕਰੀ ਹੁੰਦੀ ਹੈ, ਤਾਂ ਉਸ ਸਮੇਂ ਨਾਈਟ੍ਰੋਜਨ ਤੱਤ ਦੀ ਉਸ ਨੂੰ ਜ਼ਰੂਰਤ ਹੁੰਦੀ। ਜੇਕਰ ਉਸ ਸਮੇਂ ਨਾਈਟ੍ਰੋਜਨ ਤੱਤ ਦੀ ਘਾਟ ਆ ਜਾਂਦੀ ਹੈ ਤੇ ਫਿਰ ਆਪਣਾ ਝਾੜ ਘਟ ਜਾਂਦਾ। ਜੇਕਰ ਆਪਾਂ ਜ਼ਿਆਦਾ ਅਗੇਤੀ ਪੂਰੀ ਕਰਦੇ, ਮੰਨ ਕੇ ਚਲੋ ਜੇਕਰ ਆਪਣੀ PR 110 131 variety ਹੈ, ਇਹਦੀ ਆਪਾਂ ਹੁਣ 38 ਤੋਂ 40 ਦਿਨਾਂ ਦੇ ਵਿੱਚ ਯੂਰੀਆ ਖਾਦ ਪੂਰੀ ਕਰਨੀ ਹੈ। ਜੇਕਰ ਆਪਾਂ ਇਹਦੀ ਯੂਰੀਆ ਖਾਦ ਇੱਕ ਮਹੀਨੇ ਦੇ ਵਿੱਚ ਪੂਰੀ ਕਰਦੇ ਨੇ 30 ਦਿਨ ਤੇ, ਇਹਦੀ ਤਕਰੀਬਨ 45 ਦਿਨ ਦੇ ਲਗਭਗ ਆਪਣੀ ਪੈਨਿਕਾ ਸਟੇਜ ਸ਼ੁਰੂ ਹੁੰਦੀ। ਜੇਕਰ ਉਸ ਸਮੇਂ ਯੂਰੀਆ ਖਾਦ ਦੀ ਕਮੀ ਹੋ ਜਾਂਦੀ ਹੈ, ਘਾਟ ਆ ਜਾਂਦੀ ਹੈ, ਤੇ ਉਹਦੇ ਨਾਲ ਜਿਹੜਾ ਹੁੰਦਾ ਕਿ ਫਿਰ ਆਪਣੇ ਜਿਹੜਾ ਝਾੜ ਤੇ ਕਾਫੀ ਫਰਕ ਪੈਂਦਾ ਹੈ। ਇਸ ਕਰਕੇ ਆਪਾਂ ਨੂੰ ਇੰਨੇ ਦਿਨਾਂ ਤੇ ਹੀ ਯੂਰੀਆ ਖਾਦ ਪੂਰੀ ਕਰਨੀ ਚਾਹੀਦੀ ਹੈ। ਤੇ ਵੱਖ-ਵੱਖ ਵੈਰਾਈਟੀਆਂ ਹਿਸਾਬ ਦੇ ਵੱਖ-ਵੱਖ ਟਾਈਮ ਟੇਬਲ ਹੁੰਦਾ ਹੈ ਵੀ ਕਿਸ ਵੈਰਾਈਟੀ ਤੇ ਕਿਸ ਸਮੇਂ ਪੈਨਿਕਾ ਸਟੇਜ ਆਉਂਦੀ, ਉਸ ਹਿਸਾਬ ਦੇ ਨਾਲ ਹੀ ਦਿਨਾਂ ਤੇ ਆਪਾਂ ਨੂੰ ਯੂਰੀਆ ਖਾਦ ਪੂਰੀ ਕਰਨੀ ਚਾਹੀਦੀ ਹੈ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।